ਮੁੱਖ ਮੰਤਰੀ ਸਾਹਿਬ ਜੀ ਬੇਅਦਬੀ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡਾ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟਿਵਿਟੀ ਵਾਲਾ ਕਾਨੂੰਨ ਕਿੱਥੇ ਆਜੀ ਤੇਰੀ ਬਾਦ ਸਾਹਿਬ ਆ ਤੁਹਾਡੇ ਜੀ ਨਾਮ ਹੋਣਾ ਨਹੀਂ ਤੁਸੀਂ ਤਾਂ ਰਿਵਾਲ ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਪਲੀਜ਼ ਮੁੱਖ ਮੰਤਰੀ ਸਾਹਿਬ ਕੋ ਤਾਬਰ ਮਾਰ ਕੇ ਤੋ ਆਏ ਹੋ ਉਸ ਦਿਨ ਤੁਹਾਨੂੰ ਮਨਾ ਸੀ 31 ਤਰੀਕ ਨੂੰ ਇਹ ਕਾਨੂੰਨ ਦਾ ਕੀ ਬਣਾ ਸੰਨ ਦੱਸਿਓ ਕੁਝ ਸਾਡੇ ਗਾਇਬ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੇ ਕੋਲ ਦਾ ਕੁਝ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਲਿਆ ਸੀ ਕਿ ਤੁਹਾਨੂੰ ਦੇਖ ਕੇ ਕਿੰਨੀ ਸਿਕੂਰ ਬਣਾਉਣ ਵਾਸਤੇ ਉਹ ਗਵਾਹ ਤਾਂ ਦੇ ਕੇ ਜਾਓ ਪੁੱਤ ਜੀ ਕੀ ਕਰੀਂ ਜਵਾਬ ਨਹੀਂ ਦਿੰਦਾ ਤਾਂ ਹੁਣ ਆਪੇ ਬਾਹਰ ਨਿਕਲਦਾ ਪਾਉਂ ਦਿੱਤਾ ਹੈ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਨੇ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੰਦਾਂ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਹੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਬ ਅਸੀ 25 25 ਦਸੰਬਰ 2021 ਨੂੰ ਨਾਂ ਮੰਨਣਾ ਸਟੇਟ ਤੇ ਆਖਿਆ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜ ਗਏ ਨੇ ਕਿੱਦਾਂ ਭੱਜ ਜਾਣਗੇ ਕਿੰਨਾ ਚਿਰ ਭੱਜ ਜਾਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਦੇ ਬੇਕੂਫ ਬਣਾ ਲੈਣਗੇ ਇਹ ਵੀ ਕਿੰਨਾ ਤੇ ਜਨਾਜਾ ਚੋਟਕਾ ਹੋਇਆ ਸੈਸ਼ਨ ਹੋਇਆ ਕਿਵੇਂ ਦੇਖਣ ਦੀ ਚੀਜ਼ ਪੁੱਛੀ ਵੀ ਅੱਜ ਕੀ ਹੈ ਅੱਜ ਹਾਂ ਅੱਜ ਇਹ एलान ਤਾਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤਾਂ ਤੇ ਗੁਰੂਗੋਬਿੰਦ ਸਾਹਿਬ ਦਾ ਸਤਕਾਰ ਹੀ ਬਹਾਲ ਨਹੀਂ ਕਰ ਸਕਦੇ ਇੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੌਖਾ ਵੀ ਨਹੀਂ ਆਵਾਜ਼ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ 2022 ਜੈਂਚ ਸਪੈਸ਼ਲੀ ਆਏ ਹੋ ਪੇਟਰ ਤਾਂ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜੋਸ਼ੰਤ ਮਾਨ ਕੀਤਾ ਗੁਰੂ ਗ੍ਰਾਮਦਾਸ ਜੀ ਨੇ ਕਿਰਕਨਾਵਾਂ ਅੰਮ੍ਰਿਤ ਸਰਵਸਾਇ ਸੀਗਾ ਕੁ ਲਿਮਿਟ ਕੀਤੀ ਸੀ ਉਹਦੀ ਜਦੋਂ ਜਿਗਲਿਆਰਾ ਜਿਹੜਾ ਅੰਮ੍ਰਿਤ ਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਦੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇ ਪਿਆ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਅੱਖਾਂ ਵੀ ਆਪੀ ਹਾਂ ਰੋਹ ਸਿੰਘਾ ਪਾਉ ਨੂੰ ਹੱਥ ਦਿੱਤਾ ਹਾਂ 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 ਨੂੰ ਇਹਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਹਿੰਦੇ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਇਹ ਹੈ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਮਣੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਵੀਟੇ ਕਹਿੰਦੇ ਸੀ ਕੱਲ ਕਾਨੂੰਨ ਲਾ ਦੂਗਾ 15 ਤਰੀਕ ਨੂੰ ਸੜਕ ਕਮੇਟੀ ਨੂੰ ਦੇ ਦਿੰਦਾ ਅੱਜ ਅੱਜ ਮੈਂ ਇੱਕ ਮਿੰਟ ਮੇਰੀ ਗੱਲ ਪੂਰੀਆਂ ਲਾਂਦੋ ਅੱਜ ਬੈਂਕ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆਂ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਨਾਨਪੁਰ ਸਾਹਿਬ ਦੇਹਾਜ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਹੈ ਕਿ ਕਾਨੂੰਨ ਨਹੀਂ ਲਾਗੂ ਕਰਨਾ ਇਹ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਤਾਮਰ ਮੋਰਚੇ ਵੱਲੋਂ ਪਾਈ ਗੁਰਦੀਸ਼ ਸਿੰਘ ਖਾਲਸਾ ਦੀ 46 ਅੱਜ 8 ਮਹੀਨੇ 47 ਦਿਨ ਹੋ ਗਏ ਉੱਤੇ ਬੈਠੇ ਨੂੰ ਲੱਗਦਾ ਹੈ ਸਰਪ੍ਰੀਖ 6 ਮਹੀਨੇ ਦਾ ਸਮਾਂ ਬਗਿਆ ਹਾਂਜੀ ਜਾਦੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਇਹਨਾਂ ਸ਼ਰੇਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦਸੰਬਰ ਨੂੰ ਪਤਾ ਹੈ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਾਹਦੇ ਸਦੇ ਵਸਤੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਟਾਈਛ ਵਾਲਾ ਅੱਜ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਉਸ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਹਿੰਦਾ ਮੈਂ ਮੈਮੋਰੈਂਡਮ ਨਾਲ ਫਾਈਲ ਦਿਖਾਈ ਚਲਦੀ ਸਟੇਜ 'ਤੇ ਰੋਕੀ ਗਈ ਫਿਰ ਉਸ ਮੈਂ ਸਮ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਰ ਸਿੰਘ ਸਾਹਿਬੀ ਕੱਛ ਮੈਨੂੰ ਥੱਲੇ ਲੈ ਕੇ ਗਿਆ ਸਟੇਜ 'ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗਾ ਸਹੀ ਤੇ ਬੋਲੇ ਵੀ ਆਸੇ ਬੇੜੀਆਂ ਡਕਾਂਗੇ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਬਿਲਕੁਲ ਹੋਰ ਸਮਾਂ ਕਦ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਦੀ ਬੈਠਕ ਦਾ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪਲਾਇਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਸਾਡੇ ਵਾਸਤੇ ਸ਼ਰਿਆ ਬਰਬਾਦੀ ਤੇ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਫਾਇਦਾ ਕਰ ਲਈਏ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਰੋ ਜਾ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਤੋਂ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਦਗਿਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਇਹ ਕਿ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣੇ ਜਿਹੜਾ ਇਹਨਾਂ ਦਾ ਸ਼ਰਾਬ ਮੀਟਰਾ ਜਲਾਬ ਨਸਰਾਬੀਟ ਬੈਨਗਿਆ ਆਪਾਂ ਬੀੜੀਆਂ ਸਿਕਟਾ ਉਹ ਬੰਦ ਕਰਨ ਦੀ ਸਰਬੱਤ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਮੀ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇਹ ਤੋਂ ਬੰਗਲਵਾਤੋਂ ਦੇ ਟੀਚਰਾਂ ਦੀ ਗੱਲ ਇੱਕ ਮੈਂ ਤੁਹਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੱਤ ਛੋਕੇ ਦੇ ਪੰਜਾਬੀ ਦੇ ਬੇਇੱਜ਼ਤੀ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਤੜਿਆ ਸੀ ਉਦੋਂ ਫਲੈਕਸਾਂ ਟੜੀਆਂ ਨਹੀਂ ਸੀ ਲੱਗਦੀਆਂ ਉਦੋਂ ਕੋ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਨੂੰ ਆਪਣੀ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤਾਂ ਫਿਰ ਮੈਂ ਕਿ ਸੋਚਾਂਗਾ ਪੰਜਾਬੀ ਤੁਹਾਡੇ ਦੇ ਦੁਬਾਰਾ ਪਰੋਚਾ ਕਰ ਲੈਣਗੇ